ਕਾਂਗਰਸ ਦੇ ਸਰਬੇ ਸਰਬਾ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਸਾਬਕਾਂਸ਼ੀ ਰਾਮ ਜੀ ਬਾਰੇ ਬਹੁਜਨ ਸਮਾਜ ਪਾਰਟੀ ਬਾਂਸੇਫ ਡੀਐਸ4 ਦੇ ਬਾਨੀ ਸਾਬਕਾਂਸ਼ੀ ਰਾਮ ਜੀ ਦੇ ਬਾਰੇ ਜੋ ਟਿੱਪਣੀ ਕੀਤੀ ਗਈ ਆ ਉਹ ਬਹੁਤ ਹੀ ਬਹੁਤ ਹੀ ਨਿੰਦਣਯੋਗ ਹੈ ਰਾਹੁਲ ਗਾਂਧੀ ਜੀ ਦਾ ਬਿਆਨ ਮੈਂ ਚਾਹਨਾ ਬਹੁਜਨ ਸਮਾਜ ਪਹਿਲਾਂ ਉਹ ਬਿਆਨ ਸੁਣੇ ਗੰਭੀਰਤਾ ਨਾਲ ਸੁਣੇ ਇਸ ਕਰਕੇ ਸੁਣੇ ਕਿ ਕਾਂਗਰਸ ਜਿਹੜੀ ਪੰਜਾਬ ਦੇ ਵਿੱਚ ਗਾਲੀ ਗੋਲਚ ਕਰਦੀ ਸੀ ਕਦੀ ਕਾਂਗਰਸ ਇਹ ਕਹਿੰਦੀ ਸੀ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇ ਦਿੱਤੀਆਂ ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਚਮਕੌਰ ਸਾਹਿਬ ਕਦੀ ਕਾਂਗਰਸ ਕਹਿੰਦੀ ਸੀ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰ ਗਏ ਅੱਜ ਕਾਂਗਰਸ ਦੇ ਮੁਖੀਆ راہુલ ਗਾਂਧੀ ਜੀ ਜੋ ਸਾਬਕਾਂਸ਼ੀ ਰਾਮ ਬਾਰੇ ਅਪਸ਼ਬਦ ਬੋਲ ਰਹੇ ਆ ਉਹਦੀ ਮਾੜੀ ਸੋਚ ਜਿਹੜੀ ਆ ਉਹ ਸਾਡੇ ਸਾਹਮਣੇ ਆਈ ਆ ਮੈਂ ਚਾਹਣਾ ਬਹੁਜੋ ਸਮਾਜ ਇਹ ਦੇਖੋ ਇਹ ਭਗਵਾਨ ਹੈ ਇਹ ਭਗਵਾਨ ਹੈ ਇਹ ਭਗਵਾਨ ਹੈ ਇਹ ਭਗਵਾਨ ਹੈ ਆਰ ਪੋਜੀਸ਼ਨਿੰਗ ਇਜ਼ ਭਗਵਾਨ ਕਿਵੇਂ ਬਣਾ

ਕਾਂਸ਼ੀਰਾਮ ਇਹ ਨਹੀਂ ਥੇ ਕਾਂਗਰਸ ਨੂੰ ਪੂਰੇ ਦੇਸ਼ ਦੇ ਵਿੱਚ ਗੋਡਿਆਂ ਤੇ ਲਿਆਂਦਾ ਸਾਬਕਾਂਸ਼ੀਰਾਮ ਨੇ ਤੇ ਕਾਂਗਰਸ ਅੱਜ ਕਹਿੰਦੀ ਹੈ ਕਾਂਸ਼ੀਰਾਮ ਇਹ ਨਹੀਂ ਥੇ ਬਹੁਜਨ ਸਮਾਜ ਪਾਰਟੀ ਬਨੋਂ ਸ਼੍ਰੀ ਰਾਹੁਲ ਗਾਂਧੀ ਜੀ ਨੇ ਜੋ ਟਿੱਪਣੀ ਕੀਤੀ ਆ ਉਹਦੀ ਸਖਤ ਸ਼ਬਦਾਂ ਚ ਦਿੰਦਾ ਕਰਦੇ ਆ ਔਰ ਬਹੁਜਨ ਸਮਾਜ ਦੇ ਲੋਕਾ ਲੋਕ ਹੀ ਜਾਣਦੇ ਪੂਰਾ ਦੇਸ਼ ਹੀ ਜਾਣਦਾ ਕਿ ਸਾਬਕਾਂਸ਼ੀਰਾਮ ਜੀ ਡੀਆਰਡੀਓ ਦੇ ਵਿੱਚ ਅਸਿਸਟੈਂਟ ਸਾਇੰਟਿਸਟ ਦੀ ਨੌਕਰੀ ਕਰਦੇ ਸੀ ਔਰ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਛੁੱਟੀ ਕੱਤੀ ਸੀ ਕਾਂਗਰਸ ਨੇ ਬਾਬਾ ਸਾਹਿਬ ਅੰਬੇਡਕਰ ਦੇ ਬਰਥਡੇ ਸੈਲੀਬ੍ਰੇਸ਼ਨ ਦੀ ਛੁੱਟੀ ਕਾਂਗਰਸ ਨੇ ਕੱਟੀ ਉਹਦੇ ਰੋਸ ਵਿੱਚੋਂ ਸਾਬਕਾਂਸ਼ੀ ਰਾਮ ਨੇ ਅਸਤੀਫਾ ਦਿੱਤਾ ਔਰ ਸਾਬਕਾਂਸ਼ੀ ਰਾਮ ਨੇ ਨਾ ਘਰ ਬਣਾਇਆ ਨਾ ਘਾਟ ਬਣਾਇਆ ਨਾ ਜਾਇਦਾਦ ਨਾ ਪਰਿਵਾਰ ਔਰ ਬੌਜਨ ਸਵਾਜ ਨੂੰ ਦਲਿਤ ਸਮਾਜ ਨੂੰ ਲਾਂਬੰਦ ਕੀਤਾ ਔਰ ਇੰਨਾ ਲਾਂਬੰਦ ਕੀਤਾ ਕਿ ਦਲਿਤ ਸਮਾਜ ਦੀ ਜਿਹੜੀ ਇੱਕ ਤਾਕਤ ਬਣਾ ਕੇ ਖੜਾ ਕੀਤਾ ਕਾਂਸ਼ੀ ਰਾਮ ਵੀ ਨਾਥਿੰਗ ਤੁਸੀਂ ਕਹਿ ਰਹੇ ਹੋ ਕਾਸ਼ਿਰਮਸਾਹੋਂ ਨੇ ਦੱਸਾ ਦੇਖਣ ਵਾਲੇ ਕੀ ਤਾਂ ਨਥਿੰਗ ਨੂੰ ਸਮਥਿੰਗ ਬਣਾਇਆ ਔਰ ਅਸੀਂ ਆਲਥਿੰਗ ਬਣਨ ਦੀ ਕੋਸ਼ਿਸ਼ ਚ ਹੈ ਕਾਂਗਰਸ ਦੇ rahul gandhi ji ਨੇ ਜੋ ਬਿਆਨ ਦਿੱਤਾ ਉਹ ਬਹੁਤ ਅਫਸੋਸਜਨਕ ਹੈ ਇਹ ਇਹ ਕਾਂਗਰਸ ਦੇ rahul gandhi ji ਜਿਸ ਤਰੀਕੇ ਨਾਲ ਇਹ ਅੱਜ ਅੱਜ ਇਹ ਰਾਜਨੀਤੀ ਖੇਡ ਰਹੇ ਆ ਦਲਤਾਂ ਨੂੰ ਨਿੰਦਣ ਦੀ ਅੱਜ ਮਰਦਾ ਹਾਲਤ ਚ ਆ ਕੇ ਵੀ ਉਹ ਤੁਹਾਨੂੰ ਤਾਂ ਸਾਬ ਕਾਂਸ਼ੀਰਾਮ ਔਰ ਦਲਤ ਸਮਾਜ ਦੇ ਪੈਰ ਚੁੰਮਣੇ ਚਾਹੀਦੇ ਆ ਤੁਸੀਂ ਗਾਲੀ ਗਲੋਚ ਕਰ ਰਹੇ ਆ ਤੁਸੀਂ ਪੂਰੇ ਦਲਤ ਸਮਾਜ ਨਾਲ ਗਾਲੀ ਗਲੋਚ ਕਰ ਰਹੇ ਆ ਬਹੁਜਨ ਸਮਾਜ ਪਾਰਟੀ ਦੀ ਨਿੰਦਾ ਕਰਦੀ ਆ ਔਰ ਤੁਹਾਡੇ ਖਿਲਾਫ ਅਸੀਂ ਐਕਸ਼ਨ ਪ੍ਰੋਗਰਾਮ ਦੇਾਂਗੇ